ਇਸ ਵਕਤ ਚੰਬਲ ਦੇ ਬੀਹੜਾਂ ਦੇ ਵਿੱਚ ਆ, ਸ਼ੇਰਗੜ੍ਹ ਦਾ killa ਫਿਲਮਾਉਣ ਆਏ ਆ। ਜਦੋਂ ਚੰਬਲ ਦਾ ਨਾਂ ਆਉਂਦਾ ਵਾ, ਰਾਜਾ ਮਹਾਰਾਜਾ ਦਾ ਨਾਮ ਹੋ ਸਕਦਾ ਲੋਕਾਂ ਨੂੰ ਯਾਦ ਹੋਵੇ ਜਾਂ ਨਾ ਹੋਵੇ, ਪਰ ਚੰਬਲ ਦੇ ਡਾਕੂਆਂ ਦਾ ਨਾਂ ਜ਼ਰੂਰ ਯਾਦ ਹੋਊਗਾ, ਜਿਨ੍ਹਾਂ 'ਚ ਭਾਨ ਸਿੰਘ ਤੋਮਰ, ਨਿਰਭੈ ਸਿੰਘ ਗੁੱਜਰ, ਇਸ ਤੋਂ ਬਿਨਾਂ ਮਾਨ ਸਿੰਘ, ਇਸ ਤੋਂ ਬਿਨਾਂ ਫੂਲਨ ਦੇਵੀ, ਬਹੁਤ ਵੱਡੇ ਵੱਡੇ ਨਾਂ ਇਸ ਥਾਂ ਦੇ ਨਾਲ ਜੁੜੇ ਹੋਏ ਨੇ ਚੰਬਲ ਦੇ ਨਾਲ। ਤੇ ਤੁਹਾਨੂੰ ਮੈਂ ਵੱਡੀ ਗੱਲ ਹੋਰ ਦੱਸ ਦਿਆਂ, ਡਾਕੂ ਇਸ ਕਿਲ੍ਹੇ 'ਚ ਲੁਕਦੇ ਵੀ ਰਹੇ ਸੀਗੇ। ਇਹ ਸ਼ੇਰਗੜ੍ਹ ਦੇ ਕਿਲ੍ਹੇ ਦੇ ਵਿੱਚ ਆਪਾਂ ਆ ਚੁੱਕੇ ਹਾਂ। ਇਹ ਹੈ ਕਿੱਥੇ ਆ? ਧੌਲਪੁਰ ਰਿਆਸਤ ਦੇ ਵਿੱਚ। ਧੌਲਪੁਰ ਰਿਆਸਤ ਕਿੱਥੇ ਆ? ਰਾਜਸਥਾਨ ਦੇ ਵਿੱਚ। ਇੱਥੇ ਤਿੰਨ ਸਟੇਟਾਂ ਦਾ ਇਕੱਠਾ ਕਹਿ ਸਕਦੇ ਹਾਂ ਕਿ ਬਾਰਡਰ ਲੱਗਦਾ, ਮੱਧ ਪ੍ਰਦੇਸ਼, ਰਾਜਸਥਾਨ ਤੇ ਯੂਪੀ। ਇੱਥੋਂ ਆਗਰਾ ਰਹਿ ਗਿਆ 50-60 ਕਿਲੋਮੀਟਰ ਦੀ ਦੂਰੀ ਤੇ। ਤੇ ਇਸ ਏਰੀਆ ਦੇ ਵਿੱਚ ਆਪਾਂ ਆ ਚੁੱਕੇ ਹਾਂ। ਸਾਰੇ ਜਿਹੜੇ ਡਾਕੂ ਵਗੈਰਾ ਸੀ ਨਾ, ਆਹ ਥਾਵਾਂ ਤੇ ਲੁਕਦੇ ਸੀ, ਇਹੋ ਜਿਹੀਆਂ ਥਾਵਾਂ ਦੇ ਉੱਤੇ। ਆ ਬੇਹੜਾ, ਇੱਥੇ ਪੁਲਿਸ ਤੱਕ ਵੀ ਪਹੁੰਚ ਨਹੀਂ ਸੀ ਪਾਉਂਦੀ ਹੁੰਦੀ, ਉਹਨਾਂ ਦੀ ਪਕੜ ਇੰਨੀ ਮਜ਼ਬੂਤ ਹੁੰਦੀ ਸੀ ਇਸ ਇਲਾਕੇ ਦੇ ਉੱਤੇ। ਅੱਜ ਤੁਹਾਨੂੰ ਮੈਂ ਸ਼ੇਰਗੜ੍ਹ ਦਾ killa ਦਿਖਾਉਣ ਲੈ ਕੇ ਚੱਲਿਆ। ਤਕਰੀਬਨ 800 ਸਾਲ ਦੇ ਨੇੜੇ ਪੁਰਾਣਾ ਦੱਸਿਆ ਜਾਂਦਾ ਵਾ। ਤੇ ਮਿੱਟੀ ਦੇ ਟਿੱਲੇ ਨੇ, ਮਤਲਬ ਖੁਰ ਖੁਰ ਕੇ ਮਿੱਟੀ ਮਤਲਬ ਇੱਧਰ ਉੱਧਰ ਹੋ ਜਾਂਦੀ ਆ, ਪਰ ਇਹ ਪੁਰਾਣਾ killa ਵਾ ਸ਼ੇਰਗੜ੍ਹ ਦਾ। ਆਓ ਚੱਲੀਏ, ਇੱਥੇ ਪਹਾੜੀ ਕਿੱਕਰਾਂ ਬਹੁਤ ਹੋ ਚੁੱਕੀਆਂ, ਨਾਲੇ ਗੱਲਬਾਤ ਕਰਦੇ ਆ ਤੇ ਨਾਲੇ ਆਪਾਂ ਅੰਦਰ ਜਾ ਕੇ ਦੇਖਦੇ ਆ ਸ਼ੇਰਗੜ੍ਹ killa ਚੰਬਲ ਦੇ ਨੇੜੇ ਧੌਲਪੁਰ 'ਚ। ਆਹ ਕਿਲ੍ਹੇ ਦਾ ਮੇਨ ਗੇਟ ਆ ਗਿਆ ਸ਼ੇਰਗੜ੍ਹ ਕਿਲ੍ਹੇ ਦਾ। ਸ਼ੇਰਗੜ੍ਹ ਨਾਂ ਸ਼ੇਰ ਸ਼ਾਹ ਸੂਰੀ ਦੇ ਨਾਂ ਤੋਂ ਪਿਆ ਸੀਗਾ। ਲਾਲ ਪੱਥਰ ਦਾ ਬਣਿਆ ਹੋਇਆ। ਲਗਭਗ ਜਿੰਨੀਆਂ ਵੀ ਤੁਹਾਨੂੰ ਇਮਾਰਤਾਂ ਧੌਲਪੁਰ ਦੇ ਨੇੜੇ ਤੇੜੇ ਮਿਲਣਗੀਆਂ, ਉਹ ਸਾਰੀਆਂ ਲਾਲ ਪੱਥਰ ਦੀਆਂ ਮਿਲਣਗੀਆਂ। ਲਾਲ ਪੱਥਰ ਇਸ ਧਰਤੀ ਨੂੰ ਇੱਥੋਂ ਦਾ ਵਰਦਾਨ ਸਾਬਤ ਹੋਇਆ, ਕਿਉਂਕਿ ਵੱਡੀਆਂ ਵੱਡੀਆਂ ਇਮਾਰਤਾਂ, ਦਿੱਲੀ ਦਾ ਲਾਲ killa, ਆਗਰੇ ਦਾ ਲਾਲ killa, ਪਾਰਲੀਮੈਂਟ, ਸੰਸਦ ਭਵਨ, ਸਭ ਇੱਥੋਂ ਦੇ ਪੱਥਰ ਨਾਲ ਬਣੇ ਹੋਏ ਆ। ਆਹ ਮੇਨ ਗੇਟ ਸੀ, ਉੱਤੋਂ ਤੱਕ ਦੇਖ ਰਹੇ ਹੋ, ਇਹਦੇ ਵੱਡੇ ਵੱਡੇ ਦਰਵਾਜ਼ੇ ਹੁੰਦੇ ਸੀਗੇ ਤੇ ਉਹ ਤਾਂ ਤੱਕ ਗੋਪੀ ਵੀਰੇ ਜੇ ਦਿਖਾ ਸਕੋ ਤਾਂ ਉਹਦੇ ਵਿੱਚ ਗੇਟ ਫਸ ਜਾਂਦੇ ਹੁੰਦੇ ਸੀ ਉੱਪਰਲੇ ਪਾਸੇ। ਆ ਰਿਹਾ ਜੀ ਸਹੀ ਵੀਰੇ? ਗੋਲ ਜਿਹਾ ਚੱਕਰਾ ਜਿਹਾ ਲੱਗਿਆ ਹੋਇਆ ਵਾ। ਇੱਕ ਇਹਦੀ ਖਾਸੀਅਤ ਹੁੰਦੀ ਸੀਗੀ, ਮੰਨ ਕੇ ਚਲੋ ਦਰਵਾਜ਼ਾ ਲੱਗਿਆ ਵਾ, ਉਹਦੇ ਤੇ ਕਿੱਲ ਲੱਗਿਆ ਜੀ, ਉਹ ਟੁੱਟ ਗਿਆ, ਮਤਲਬ ਇੱਕਦਮ ਜੇ ਉਹਨੂੰ ਮਗਰੋਂ ਸਪੇਸ ਖਾਲੀ ਮਿਲੂਗੀ ਤੇ ਟੁੱਟਣ ਦੇ ਜ਼ਿਆਦਾ ਆਸਾਰ ਆ। ਇੱਥੇ ਕੀ ਕਰਦੇ ਸੀ, ਲੱਕੜ ਦਾ ਇੱਕ ਨਾ ਟੰਬਾ ਜਿਹਾ ਹੋਰ ਡਾਹ ਦਿੰਦੇ ਸੀਗੇ, ਰੁਕਾਵਟ ਪਾ ਦਿੰਦੇ ਸੀ, ਜਿਹਦੇ ਕਰਕੇ ਗੇਟ ਡਿੱਗਣੋਂ ਬਚ ਜਾਂਦਾ ਸੀ ਤੇ ਕਾਰਨ ਕਿ ਇੱਕਦਮ ਫੌਜਾਂ ਅੰਦਰ ਨਾ ਆ ਸਕਣ। ਇਹ ਇਸ ਦੀ ਖਾਸੀਅਤ ਹੁੰਦੀ ਸੀ। ਇਹ 1120 ਦੇ ਵਿੱਚ ਦੱਸਿਆ ਜਾਂਦਾ ਵੀ 1120 ਦੇ ਵਿੱਚ ਇਹਦਾ ਨਿਰਮਾਣ ਹੋਇਆ ਸੀਗਾ। ਉਸ ਸਮੇਂ ਦਾ ਜਦੂਵੰਸ਼ੀ ਸ਼ਾਸਕ ਧਰਮਪਾਲ ਨੇ ਇਹਦਾ ਨਿਰਮਾਣ ਕਰਾਇਆ ਸੀ ਤੇ ਰਾਜਾ ਦੇਵੀਪਾਲ ਨੇ ਇਸ ਕਿਲ੍ਹੇ ਦਾ ਦੁਬਾਰੇ ਪੁਨਰ ਨਿਰਮਾਣ ਕਰਾਇਆ ਸੀ ਇਸ ਕਿਲ੍ਹੇ ਦਾ। ਤੇ ਆਜੋ ਇੱਧਰਲੇ ਪਾਸੇ ਤੁਰੇ ਆਉਂਦੇ ਆ। ਕੰਡਿਆਲੀ ਕਿੱਕਰਾਂ ਬਹੁਤ ਹੋ ਚੁੱਕੀਆਂ ਵਾ। ਅੰਦਰਲੇ ਪਾਸੇ ਜਾਂਦੇ, ਇਹ ਚੰਬਲ ਦੇ ਡਾਕੂਆਂ ਦਾ ਗੜ੍ਹ ਸੀ, ਲੋਕ ਇੱਥੇ ਡਰਦੇ ਆਉਂਦੇ ਨਹੀਂ ਸੀ ਹੁੰਦੇ, ਹੁਣ ਆਉਣ ਲੱਗੇ ਆ। ਤੇ ਅੰਦਰਲੇ ਪਾਸੇ ਚੱਲਦੇ ਆ। ਪੰਛੀ ਪਰਿੰਦੇ, ਇਹ ਸਾਰਾ ਨਾ ਸ਼ੇਰ ਚੀਤੇ ਵਗੈਰਾ ਇੱਥੇ ਆਮ ਹੁੰਦੇ ਸੀਗੇ। ਆਹ ਵੀ ਇੱਕ ਪੁਰਾਣਾ ਖੂਹ ਜਾਪਦਾ ਮੈਨੂੰ, ਮਤਲਬ ਇਹ ਬਾਰ-ਬਾਰ ਖੂਹ ਲਵਾਇਆ ਹੋਇਆ ਸੀਗਾ। ਇੱਧਰਲੇ ਪਾਸੇ ਗੋਪੀ ਵੀਰੇ ਆ ਜਾਓ, ਆਪਾਂ ਦੇਖ ਲਈਏ। ਆਹ ਦੇਖੋ, ਪਾਣੀ ਹਜੇ ਵੀ ਹੈਗਾ ਵਾ ਇਸ ਖੂਹ ਦੇ ਵਿੱਚ। ਅਲੱਗ-ਅਲੱਗ ਥਾਵਾਂ ਤੋਂ ਉਹਦੀਆਂ ਪੌੜੀਆਂ ਜਿਹੀਆਂ ਬਣੀਆਂ ਹੋਈਆਂ, ਚੱਕਰੇ ਜਿਹੇ ਲੱਗੇ ਹੋਣਗੇ, ਕਿਉਂਕਿ ਇੱਥੋਂ ਪਾਣੀ ਖਿੱਚਣਾ ਸੌਖਾ ਹੋ ਜਾਂਦਾ ਸੀ। ਆ ਰਿਹਾ ਸਹੀ ਵੀਰੇ? ਜੇ ਥੋੜ੍ਹਾ ਜਿਹਾ ਹੋਰ ਅੱਗੇ ਆ ਕੇ ਇਹਨੂੰ ਇਸ ਤਰੀਕੇ ਨਾਲ ਦਿਖਾ ਸਕੋ, ਸਾਰਾ ਪੱਥਰਾਂ ਦੀ ਚਣਾਈ ਕਰਕੇ ਪੁਰਾਣੇ ਜ਼ਮਾਨੇ ਦੇ ਵਿੱਚ ਇਹ ਬਣਿਆ ਹੋਇਆ ਖੂਹ ਆ। ਤੇ ਆ ਗਏ ਇੱਧਰਲੇ ਪਾਸੇ ਆ ਜਾਓ, ਚੱਲ ਗਏ। ਅੰਦਰ ਇੱਕ ਹੋਰ ਗੇਟ ਆ ਗਿਆ, ਆਹ ਮਾਰਿਓ ਨਿਗਾਹ।
ਆ ਇੱਧਰਲੇ ਪਾਸੇ ਆ ਹੋਰ ਗੇਟ ਆ ਗਿਆ ਇੱਥੇ। ਪਾਨ ਸਿੰਘ ਤੋਮਰ ਫਿਲਮ ਜ਼ਿਆਦਾਤਰ ਇਸ ਏਰੀਏ 'ਚ ਇੱਥੇ ਹੀ ਬਣੀ ਆ, ਕਿਉਂਕਿ ਇਸ ਏਰੀਏ ਨੂੰ ਸੰਬੰਧ ਰੱਖਦਾ ਸੀ, ਮੁਰੈਨਾ ਜ਼ਿਲ੍ਹੇ ਦੇ ਵਿੱਚ ਉਹਦਾ ਪਿੰਡ ਪੈਂਦਾ ਸੀਗਾ। ਆ ਦੇਖੋ, ਆ ਵੱਡਾ ਗੇਟ ਆਲੀਸ਼ਾਨ ਹੋਰ ਅੱਗੇ ਆ ਚੁੱਕਿਆ ਵਾ, ਤੁਸੀਂ ਵੇਖ ਹੀ ਰਹੇ ਹੋਵੋਗੇ ਹਨਾ ਕਿਲੇ। ਇਸ ਨੂੰ ਇੱਕ ਹੋਰ ਖਾਸ ਦੱਸਾਂ, ਉੱਥੋਂ ਆਪਾਂ ਸਿੱਧੇ ਆਏ, ਸਿੱਧੇ ਫਿਰ ਟੇਢੇ ਹੋਏ। ਕਾਰਨ ਇਹ ਗੇਟ ਟੇਢੇ ਰੱਖੇ ਜਾਂਦੇ ਸੀ ਕਿ ਘੋੜਸਵਾਰ ਆ ਇੱਕਦਮ ਫੌਜਾਂ ਸਿੱਧੀਆਂ ਡਾਇਰੈਕਟ ਹੀ ਨਾ ਅੰਦਰ ਵੜ ਆਉਣ, ਇਸ ਕਰਕੇ ਉਹ ਘੋੜੇ ਮੁੜਨ ਨੂੰ ਸਮਾਂ ਲੱਗਦਾ ਹੁੰਦਾ ਸੀ, ਇਸ ਕਰਕੇ ਰੁਕਾਵਟ ਜਿੰਨੀ ਪਵੇ ਉਨੀ ਠੀਕ ਸੀ। ਜਿਵੇਂ ਇੱਥੋਂ ਐਂਟਰੀ ਹੋ ਗਈ, ਇਸ ਤੋਂ ਬਾਅਦ ਦੇ ਵਿੱਚ ਫਿਰ ਇੱਥੋਂ ਆ ਟੇਢਾ ਹੋ ਗਿਆ। ਆ ਰਿਹਾ ਸਹੀ ਵੀਰੇ? ਇੱਥੋਂ ਟੇਢਾ ਹੋ ਗਿਆ, ਮਤਲਬ ਇੱਥੇ ਵੀ ਰੁਕਾਵਟ ਪਾਈ, ਜੇ ਥੋੜੇ ਸੈਨਿਕ ਵੀ ਇੱਥੇ ਖੜੇ ਆ ਤਾਂ ਰੁਕਾਵਟ ਪਾ ਕੇ ਫੌਜ ਨੂੰ ਰੋਕ ਸਕਦੇ ਸੀ। ਇੱਥੋਂ ਟੇਢਾ ਹੋ ਗਿਆ ਤੇ ਫਿਰ ਉਹ ਟੇਢਾ ਗੇਟ ਆ ਗਿਆ ਸਾਹਮਣੇ ਵਾਲੇ ਪਾਸੇ। ਇਸ ਤਰੀਕੇ ਦੇ ਨਾਲ ਕਿਲਿਆਂ ਦੇ ਵਿੱਚ ਰੁਕਾਵਟਾਂ ਪਾਈਆਂ ਜਾਂਦੀਆਂ ਸੀ ਵੀ ਫੌਜ ਮਤਲਬ ਇੱਕਦਮ ਹੀ ਕੋਈ ਦੁਸ਼ਮਣ ਫੌਜ ਇੱਕਦਮ ਹੀ ਕਿਲੇ ਦੇ ਵਿੱਚ ਐਂਟਰੀ ਨਾ ਕਰੇ। ਬਹਿਲੋਲ ਲੋਧੀ ਨੇ ਵੀ ਇਸ ਕਿਲੇ ਤੇ ਕਬਜ਼ਾ ਕੀਤਾ ਹੋਇਆ ਸੀਗਾ। ਆਓ ਇੱਧਰਲੇ ਪਾਸੇ ਚੱਲ ਗਏ, ਆਹ ਗੇਟ ਹੋਰ ਆ ਗਿਆ ਇਹਦਾ ਇਸ ਪਾਸਿਓਂ, ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਗੇਟ ਲੱਗੇ ਹੁੰਦੇ ਸੀ। ਗੋਪੀ ਵੀਰੇ, ਇੱਥੇ ਵੀ ਸੇਮ ਸਟਰਕਚਰ ਤੁਸੀਂ ਦਿਖਾਓਗੇ, ਛੱਤ ਮਤਲਬ ਸਲੇਟਾਂ ਪਾਈਆਂ ਹੋਈਆਂ ਨੇ ਪੱਥਰ ਦੀਆਂ ਇਸ ਦੇ ਉੱਤੇ, ਆਹ ਦੇਖ ਸਕਦੇ ਹੋ ਤੁਸੀਂ। ਆਹ ਇਸ ਹਿਸਾਬ ਕਿਤਾਬ ਦਾ ਹੀ ਸਾਰੇ ਦਰਵਾਜ਼ੇ ਇੱਥੇ ਵੱਡੇ ਵੱਡੇ ਇੱਥੇ ਲੱਗੇ ਹੁੰਦੇ ਸੀਗੇ। ਇਹ ਸ਼ੇਰਗੜ੍ਹ ਦਾ ਕਿਲ੍ਹਾ ਧੌਲਪੁਰ ਦੇ ਵਿੱਚ। ਤੇ ਇਸ ਵਕਤ ਨਾ ਅਸੀਂ ਉੱਪਰਲੇ ਪਾਸੇ ਆ ਚੁੱਕੇ ਹਾਂ ਕਿਲੇ ਦੇ ਉੱਪਰਲੇ ਪਾਸੇ। ਉਹ ਮੋਰ ਵੀ ਬੋਲਦੇ ਆਵਾਜ਼ ਸੁਣਾਈ ਦੇ ਰਹੀ ਆ। ਆਪਾਂ ਥੱਲੇ ਵਾਲੇ ਪਾਸੇ ਤੋਂ ਆਏ ਹਾਂ। ਗੋਪੀ ਵੀਰੇ, ਮਾੜਾ ਜਿਹਾ ਨੇੜੇ ਕਰਕੇ ਇਸ ਨੂੰ ਇਸ ਤਰ੍ਹਾਂ ਦਿਖਾ ਦਿਓ। ਇੱਥੇ ਤੁਹਾਨੂੰ ਮੈਂ ਦੱਸਦਾ, ਬਹਿਲੋਲ ਲੋਧੀ ਦਾ ਵੀ ਕਬਜ਼ਾ ਰਿਹਾ। ਪਹਿਲਾਂ ਬਹਿਲੋਲ ਲੋਧੀ ਦਾ ਕਬਜ਼ਾ ਰਿਹਾ, ਉਸ ਤੋਂ ਬਾਅਦ ਫਿਰ ਵਿਨਾਇਕ ਦੇਵ ਨੇ ਕਬਜ਼ਾ ਕਰ ਲਿਆ ਸੀਗਾ। ਵਿਨਾਇਕ ਦੇਵ ਵੀ ਧੌਲਪੁਰ ਦਾ ਰਾਜਾ ਹੁੰਦਾ ਸੀ, ਉਹਨੇ ਫਿਰ ਕਬਜ਼ਾ ਕਰ ਲਿਆ ਸੀ ਇਸ ਥਾਂ ਦੇ ਉੱਤੇ। ਤਾਂ ਇਸ ਤੋਂ ਬਾਅਦ ਫਿਰ 1540 ਦੇ ਵਿੱਚ ਸ਼ੇਰ ਸ਼ਾਹ ਸੂਰੀ ਦਾ ਕਬਜ਼ਾ ਹੋ ਗਿਆ ਸੀ ਇਸ ਥਾਂ ਦੇ ਉੱਤੇ। ਇਹ ਉਦੋਂ ਦੋ ਤਿੰਨ ਬੁਰਜ ਥੱਲੇ ਰਹਿ ਗਏ, ਉਸ ਤੋਂ ਉੱਤੇ ਫਿਰ ਇੱਕ ਹੋਰ ਬੁਰਜ ਆ ਗਿਆ। ਇਹ ਤੁਹਾਨੂੰ ਮੈਂ ਦੱਸ ਦਿਆਂ, ਇਹ ਸੀਗਾ ਮਤਲਬ ਜਿਹੜੇ ਨਵੇਂ ਸੁਧਾਰ ਕੀਤੇ ਸੀ ਉਹ ਸ਼ੇਰ ਸ਼ਾਹ ਸੂਰੀ ਨੇ ਕੀਤੇ ਸੀਗੇ, ਇਸ ਕਰਕੇ ਇਹਦਾ ਨਾਂ ਸ਼ੇਰਗੜ੍ਹ ਪੈ ਗਿਆ, ਕਿਉਂਕਿ ਸ਼ੇਰਗੜ੍ਹ ਸ਼ੇਰ ਸ਼ਾਹ ਸੂਰੀ ਨੇ 1540 ਦਾ ਜ਼ਿਕਰ ਮਿਲਦਾ, ਤੇ ਉਹਨੇ ਕਬਜ਼ਾ ਕਰਕੇ ਨਵੇਂ ਸੁਧਾਰ ਕੀਤੇ ਸੀ, ਇਸ ਕਰਕੇ ਉਹਦੇ ਨਾਂ ਤੇ ਨਾਂ ਹੋ ਗਿਆ। ਜਿਹੜਾ ਧੌਲਪੁਰ ਆ, ਇਹ ਦੱਸਿਆ ਜਾਂਦਾ ਵੀ ਧਵਲ ਦੇਵ ਨੇ ਵਸਾਇਆ ਸੀ ਤੇ ਧਵਲਪੁਰੀ ਨਾਂ ਦਾ ਇੱਕ ਪਿੰਡ ਵਸਾਇਆ ਸੀਗਾ। ਉੱਥੋਂ ਧਵਲਪੁਰ ਤੋਂ ਫਿਰ ਧਵਲਪੁਰੀ ਤੋਂ ਫਿਰ ਬਦਲਦਾ ਹੋਇਆ ਨਾਂ ਇਹਦਾ ਧੌਲਪੁਰ ਹੋ ਗਿਆ। ਧੌਲਪੁਰ ਤੋਂ 4 ਕਿਲੋਮੀਟਰ ਨੈਸ਼ਨਲ ਹਾਈਵੇ ਗਵਾਲੀਅਰ ਵਾਲੇ ਪਾਸੇ ਨੂੰ ਜਾਂਦਾ ਜਿਹੜਾ, ਉਸ ਰੋਡ ਤੇ ਆ ਜਾਂਦਾ ਇਹ। ਆ ਖੰਡਰਾਂ ਦੇ ਵਿੱਚ ਆ ਬੁਰਜ ਆ, ਇੱਥੇ ਤੋਪ ਸਟੈਂਡ ਹੁੰਦਾ ਸੀ ਪਹਿਰੇਦਾਰੀ ਦੇ ਲਈ। ਤੋਪ ਸਟੈਂਡ ਕਹਿ ਸਕਦੇ ਆ ਇਹਨੂੰ ਆਪਾਂ, ਮਤਲਬ ਪਹਿਰੇਦਾਰੀ ਦੇ ਲਈ ਇਹ ਇੱਕ ਸਟਰਕਚਰ ਢਾਂਚਾ ਬਣਿਆ ਹੋਇਆ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆ ਜਾਊਗਾ। ਗੋਲ ਆਕਾਰ ਦੇ ਵਿੱਚ ਆ, ਰਫਲਾਂ ਪਾਉਣ ਨੂੰ ਥਾਂ ਦਿੱਤਾ ਹੋਇਆ ਤੇ ਬਹੁਤ ਸਾਰਾ ਬਹੁਤ ਢਹਿ ਵੀ ਗਿਆ ਹਨਾ, ਕਿਉਂਕਿ ਪਰੇ ਉਰੇ ਆਪਣਾ ਕਹਿ ਸਕਦੇ ਕਿ ਕਬਜ਼ੇ ਵੀ ਹੋ ਗਏ ਲੋਕਾਂ ਦੇ, ਮੈਨੂੰ ਲੱਗਦਾ ਜਾਪਦਾ ਵਾ। ਤਾਂ ਪ੍ਰਾਚੀਨ ਇੱਥੇ ਹਨੂਮਾਨ ਜੀ ਦਾ ਮੰਦਿਰ ਵੀ ਦੱਸਿਆ ਜਾਂਦਾ ਵਾ ਤੇ ਕਈ ਮਕਬਰਾ ਟਾਈਪ ਵੀ ਇੱਥੇ ਚੀਜ਼ਾਂ ਹੈਗੀਆਂ ਵਾ। ਤੇ ਆਪਾਂ ਜ਼ਿਆਦਾਤਰ ਗੱਲਬਾਤ ਕਿਲੇ ਤੇ ਹੀ ਕਰਾਂਗੇ।
ਆਹ ਦੇਖੋ, ਇੱਧਰ ਤਾਂਹ ਵਾਲੇ ਪਾਸੇ ਚੱਲੇ ਆ, ਇਸ ਇਮਾਰਤ ਤੋਂ ਵੀ ਸਾਰਾ ਕਹਿੰਦੇ ਧੌਲਪੁਰ ਦਿਸਦਾ। ਇਸ ਕਿਲ੍ਹੇ ਦੀ ਇੱਕ ਉੱਚੀ ਇਮਾਰਤ ਆ। ਸ਼ੇਰ ਸ਼ਾਹ ਸੂਰੀ ਤੋਂ ਬਾਅਦ ਇੱਥੇ ਮੁਗਲਾਂ ਦਾ ਕਬਜ਼ਾ ਵੀ ਹੋ ਗਿਆ ਸੀਗਾ ਇਸ ਕਿਲ੍ਹੇ ਦੇ ਉੱਤੇ। ਫਿਰ ਭਦੌਰੀਆ ਵੰਸ਼ ਦੇ ਰਾਜ ਦਾ ਵੀ ਇੱਥੇ ਕਬਜ਼ਾ ਹੋ ਗਿਆ ਸੀਗਾ, ਜਿਹੜਾ ਕਿ ਕਲਿਆਣ ਸਿੰਘ ਦਾ ਰਾਜ ਹੋ ਗਿਆ ਸੀ। ਫਿਰ ਭਰਤਪੁਰ ਦੇ ਜਾਟ ਰਾਜਾ ਸੂਰਜਮਲ ਦਾ ਵੀ ਕਬਜ਼ਾ ਹੋ ਗਿਆ ਸੀਗਾ। ਆਇਓ ਤਾਂਹ ਵਾਲੇ ਪਾਸੇ ਚੱਲ ਕੇ, ਕਾਫੀ ਉਚਾਈ ਦੇ ਉੱਤੇ ਆ ਆਪਾਂ ਪਹੁੰਚ ਚੁੱਕੇ ਆ। ਤੇ ਧੌਲਪੁਰ ਦਾ ਰਾਜੇ ਦੀ ਜਦੋਂ ਰਿਆਸਤ ਬਣ ਗਈ ਫਿਰ ਅੰਗਰੇਜ਼ਾਂ ਵੇਲੇ 1806 ਈਸਵੀ ਦੇ ਵਿੱਚ, ਤੇ ਉਦੋਂ ਫਿਰ ਕੀਰਤ ਸਿੰਘ ਇੱਥੋਂ ਦਾ ਰਾਜਾ ਬਣਿਆ ਸੀ, ਉਹਦੀ ਰਿਹਾਇਸ਼ ਇੱਥੇ ਹੁੰਦੀ ਸੀਗੀ। ਇਹ ਕੀ ਸੀਗਾ? ਇਹ ਇੱਕ ਕਿਸਮ ਦਾ ਤੋਪ ਸਟੈਂਡ ਸੀ ਇੱਥੇ। ਇੱਥੋਂ ਕੋਈ ਫਾਇਰ ਕਰਨਾ ਤਾਂ ਇੱਥੋਂ ਫਾਇਰਿੰਗ ਵਗੈਰਾ ਇੱਥੋਂ ਕੀਤੀ ਜਾ ਸਕਦੀ ਸੀ। ਹਾਂਜੀ, ਚੰਬਲ ਨਦੀ ਉਹ ਇੱਧਰਲੇ ਪਾਸੇ ਆ ਗਈ ਆ। ਸਾਰਾ ਬੀਹੜ ਹੀ ਬੀਹੜ ਨਜ਼ਰ ਆਊਗਾ ਤੁਹਾਨੂੰ, ਮਤਲਬ ਦੂਰ ਤੱਕ। ਇਹ 500 ਵਿੱਘੇ 'ਚ ਫੈਲਿਆ ਹੋਇਆ killa ਸੀਗਾ। ਆ ਬਾਉਂਡਰੀ ਨਾਲ ਜਾ ਰਹੀ ਆ। ਇਹ ਸਾਰੇ ਮਤਲਬ ਪਹਾੜ ਨੇ, ਇਹਨਾਂ ਦੇ ਵਿੱਚ ਡਾਕੂ ਅਕਸਰ ਲੁਕੇ ਹੋਏ ਹੁੰਦੇ ਸੀ। ਇਹ killa ਨਾ ਰਾਜਨੀਤਿਕ ਮਹੱਤਤਾ ਬਹੁਤ ਰੱਖਦਾ ਸੀ, ਕਿਉਂਕਿ ਇੱਕ ਪਾਸੇ ਆਗਰਾ ਪੈਂਦਾ, ਦੂਜੇ ਪਾਸੇ ਗਵਾਲੀਅਰ ਪੈਂਦਾ। ਦੋਨਾਂ ਰਿਆਸਤਾਂ ਦੇ ਵਿਚਕਾਰ ਕਰਕੇ ਰਾਜਨੀਤਿਕ ਮਹੱਤਤਾ ਇਸ ਕਿਲ੍ਹੇ ਦੀ ਬਹੁਤ ਹੁੰਦੀ ਸੀਗੀ। ਤੇ ਕਿਉਂਕਿ ਇਹ ਗਤੀਵਿਧੀਆਂ, ਇਹ ਜੰਗਲਾਂ ਦੇ ਵਿੱਚ ਘਿਰਿਆ ਹੋਇਆ ਏਰੀਆ ਵਾ, ਮਤਲਬ ਇੱਕ ਰਿਆਸਤ ਤੋਂ ਦੂਜੀ ਰਿਆਸਤ ਜਾਣਾ, ਇਹ ਇੱਕ ਸਾਂਝ ਦਾ ਕੰਮ ਕਰਦਾ ਸੀਗਾ। ਅਕਸਰ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਹੁਣ ਵੀ ਨਾ ਜੇ ਕਿ ਵੱਡੇ ਅਫਸਰ ਨੇ ਡਿਊਟੀ ਲਵਾਉਣੀ ਹੁੰਦੀ ਹੈ, ਖਾਸ ਤੌਰ ਤੇ ਉਹ ਧੌਲਪੁਰ ਨੂੰ ਤਰਜੀਹ ਦਿੰਦਾ, ਕਿਉਂਕਿ ਇੱਧਰੋਂ ਉੱਧਰ ਕੋਈ ਮਾਲ ਸਪਲਾਈ ਹੁੰਦਾ ਤਾਂ ਫਿਰ ਉਹਦੇ ਲਈ ਚੰਗਾ ਮੋਟਾ ਸਮਾਨ ਬਣਨ ਦੀ ਆਸ ਬੱਝਦੀ ਆ ਉਹਨਾਂ ਵੇਲਿਆਂ ਤੋਂ ਲੈ ਕੇ। ਮਤਲਬ ਇਹ ਖਾਸ ਗੱਲ ਜਿਹੜੀ ਇਹਦੀ ਦੀਵਾਰ ਆ ਕਿਲ੍ਹੇ ਦੀ, ਤੇ ਇੱਧਰਲੇ ਪਾਸੇ ਆ ਜਿਓ, ਇਹ ਤਕਰੀਬਨ 20 ਫੁੱਟ ਚੌੜੀ ਹੁੰਦੀ ਸੀ। ਹੁਣ ਇਹ ਖਾਰ ਪੈ ਪੈ ਕੇ ਸਾਰਾ ਵਿੱਚ ਇੱਧਰਲੇ ਪਾਸੇ ਡਿੱਗ ਚੁੱਕਿਆ ਵਾ, ਬੀਹੜ ਦੇ ਵਿੱਚ ਇਹਦਾ ਸਾਰਾ ਕੁਝ ਡਿੱਗ ਚੁੱਕਿਆ। ਗੋਪੀ ਵੀਰੇ ਆ ਜਾਓ, ਹੌਲੀ ਹੌਲੀ ਆਪਾਂ ਚੱਲ ਕੇ ਦੇਖ ਕੇ ਆਈਏ। ਤੇ ਇੱਥੇ ਮਹਿਲ ਵੀ ਹੁੰਦੇ ਸੀ, ਬਾਰਾਂਦਰੀਆਂ ਵੀ ਹੁੰਦੀਆਂ ਸੀਗੀਆਂ। ਆਪਾਂ ਅਗਲੇ ਪਾਸੇ ਇੱਧਰ ਵੱਲ ਨੂੰ ਤੁਰ ਕੇ ਦੇਖ ਕੇ ਆਉਂਦੇ ਆ। ਆਹ ਮਤਲਬ ਇਹ 20 ਫੁੱਟ ਚੌੜੀ ਹੁੰਦੀ ਸੀ, ਹੁਣ ਨਾਲ ਦੀ ਨਾਲ ਦੇਖੋ ਸਾਰਾ ਕੁਝ ਡਿੱਗ ਚੁੱਕਿਆ ਵਾ, ਖਤਮ ਹੋ ਚੁੱਕੀ ਆ। ਇਹ ਸ਼ੇਰਗੜ੍ਹ ਦਾ killa ਇਹ ਬਹੁਤ ਸਾਰੇ ਰਾਜਾਵਾਂ ਦਾ ਇੱਥੇ ਰਾਜ ਰਿਹਾ। ਨਜ਼ਬ ਖਾਂ ਦਾ ਵੀ ਰਾਜ ਰਿਹਾ ਵਾ 1855 ਦੇ ਦਰਮਿਆਨ। ਉਹ ਵੀ ਇੱਕ ਸੈਨਾਪਤੀ ਸੀ ਸਿੰਧੀਆ ਪਰਿਵਾਰ ਦੇ ਵਿੱਚੋਂ। ਤੇ ਇਹ ਧੌਲਪੁਰ ਰਿਆਸਤ ਕਿਹਨਾਂ ਦੀ ਆ, ਮੋਟੇ ਤੌਰ ਤੇ ਦੱਸਦੇ ਹਾਂ। ਵਸੁੰਧਰਾ ਰਾਜੇ ਰਾਜਸਥਾਨ ਦੀ ਮੁੱਖ ਮੰਤਰੀ ਹੋਈ ਆ, ਉਹ ਇੱਥੇ ਵਿਆਹੀ ਆਈ ਸੀ, ਤਾਂ ਉਹ ਉਹਨਾਂ ਦੀ ਰਿਆਸਤ ਕਹਿ ਸਕਦੇ ਆ, ਹਨਾ। ਜਿਹੜਾ ਇੱਥੋਂ ਦਾ ਸ਼ਾਸਕ ਹੇਮੰਤ ਸਿੰਘ, ਉਹ ਮਹਾਰਾਜਾ ਨਾਭਾ ਹੋਏ ਨੇ ਪ੍ਰਤਾਪ ਸਿੰਘ, ਉਹਨਾਂ ਦਾ ਪੁੱਤਰ ਇਸ ਰਿਆਸਤ ਵਾਲਿਆਂ ਨੇ ਗੋਦ ਲਿਆ ਸੀਗਾ, ਤਾਂ ਉਹਨਾਂ ਦਾ ਇੱਥੇ ਅਧਿਕਾਰ ਰਿਹਾ ਸੀ ਉਹਨਾਂ ਦੇ ਪੁਰਖਿਆਂ ਦਾ। ਤੇ ਦੂਜੀ ਗੱਲ ਤੁਹਾਨੂੰ ਹੋਰ ਦੱਸ ਦਿਆਂ, ਇਸ ਰਿਆਸਤ ਵਾਲ, ਧੌਲਪੁਰ ਰਿਆਸਤ ਨੇ ਪੰਜਾਬੀਆਂ ਨੂੰ ਬਹੁਤ ਇੱਜ਼ਤ ਦਿੱਤੀ, ਬਹੁਤ ਜ਼ਮੀਨਾਂ ਦਿੱਤੀਆਂ ਸੀ, ਔਖੇ ਵੇਲੇ 'ਚ ਰਫਲਾਂ ਵੀ ਦਿੱਤੀਆਂ ਸੀ ਟੋਪੀਦਾਰ, ਵੀ ਤੁਸੀਂ ਭਾਈ ਡਾਕੂਆਂ ਤੋਂ ਬਚਣ ਲਈ, ਸ਼ਿਕਾਰ ਕਰਨ ਲਈ ਇਹ ਚੀਜ਼ਾਂ ਵਰਤ ਸਕਦੇ ਹੋ। ਜਿਹੜੇ ਆਹ ਕੰਡੇਦਾਰ ਝਾੜੀਆਂ ਦੇਖ ਰਹੇ ਹੋ ਨਾ, ਇਹਦੇ ਥੱਲੇ ਵੀ ਮਹਿਲ ਬਣੇ ਹੋਏ ਆ। ਮੈਨੂੰ ਹੋ ਸਕਦਾ ਕੈਮਰਾ ਨਾ ਦਿਖਾ ਪਾਵੇ, ਮੈਂ ਦੇਖ ਪਾ ਰਿਹਾ ਵਾਂ ਵੀ ਇੱਥੇ ਚੌੜੀਆਂ ਚੌੜੀਆਂ ਕੰਧਾਂ ਦੇ ਨਿਸ਼ਾਨ ਹਜੇ ਵੀ ਹੈਗੇ ਆ। ਚਲੋ ਅਗਲੇ ਪਾਸੇ ਹੋਰ ਦੇਖਦੇ ਹਾਂ ਤੇ ਗੱਲਬਾਤ ਕਰਦੇ ਹਾਂ। ਜਦੋਂ ਸ਼ੇਰ ਸ਼ਾਹ ਸੂਰੀ ਨੇ ਚੜ੍ਹਾਈ ਕੀਤੀ ਸੀ ਤਾਂ ਦੱਸਿਆ ਜਾਂਦਾ ਵੀ ਉਹਨਾਂ ਨੇ ਇੱਥੇ ਮਸਜਿਦ ਬਣਾਈ ਸੀ। ਇੱਧਰਲੇ ਪਾਸੇ ਆ ਜਾਓ।
ਆਪਾਂ ਸੰਘਣੇ ਜੰਗਲਾਂ ਵਾਲੇ ਪਾਸੇ ਤੇ ਦੂਜਾ ਦੱਸਦੇ ਹਾਂ ਵੀ ਇੱਥੇ ਘੋੜਸ਼ਾਲਾ ਵੀ ਹੁੰਦੀ ਸੀ, ਤਬੇਲਾ ਜਿਹਨੂੰ ਕਹਿ ਦਿੰਦੇ ਆ, ਉਹ ਵੀ ਇਸ ਥਾਂ ਤੇ ਹੁੰਦਾ ਸੀਗਾ। ਰਾਹ ਵਗੈਰਾ ਬੰਦ ਹੋ ਗਿਆ, ਪਰ ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਉਸ ਪਾਸੇ ਨੂੰ ਜਾਣ ਦੀ। ਤਾਂ ਆਜੋ ਇੱਧਰਲੇ ਪਾਸੇ ਝਾੜੀਆਂ ਦਰਖਤ ਇਹ ਉੱਗ ਚੁੱਕੇ ਆ। ਤਾਂ ਇਹ ਸ਼ੇਰਗੜ੍ਹ ਦਾ killa ਵਾ, ਧੌਲਪੁਰ ਦੇ ਵਿੱਚ ਪੈਂਦਾ। ਇੱਥੇ ਬਾਰਾਂਦਰੀ ਵੀ ਸੀ, ਹੁਣ ਉਹਨੂੰ ਰੰਗ ਰੋਗਨ ਕਰਕੇ ਨਵਾਂ ਜਿਹਾ ਬਣਾਤਾ। ਤੇ ਆਹ ਦੇਖੋ, ਉਹ ਸਾਹਮਣੇ ਤੁਹਾਨੂੰ ਨਜ਼ਰ ਆਊਗਾ, ਉਹ ਮਤਲਬ ਕੀ ਸੀਗਾ ਕਿ ਘੋੜਸ਼ਾਲਾ ਹੁੰਦੀ ਤੇ ਮਤਲਬ ਇੱਥੇ ਘੋੜੇ ਵਗੈਰਾ ਬੰਨੇ ਜਾਂਦੇ ਹੁੰਦੇ ਸੀ ਮਗਰਲੇ ਪਾਸੇ। ਸ਼ਾਇਦ ਲੰਘਣ ਨੂੰ ਕੋਈ ਥਾਂ ਨਹੀਂਗਾ, ਨਹੀਂ ਤਾਂ ਮੈਂ ਜਾ ਕੇ ਹੀ ਦਿਖਾਉਂਦਾ। ਇੱਧਰਲੇ ਪਾਸੇ ਹੈ ਨਹੀਂ ਕਿਤੇ ਰਾਹ, ਇੱਧਰੋਂ ਬੰਦ ਆ ਝਾੜੀਆਂ। ਤੇ ਆ ਇੱਧਰ ਜੰਗਲੀ ਜੰਗਲ ਤੁਹਾਨੂੰ ਚਾਰੇ ਪਾਸੇ ਨਜ਼ਰ ਆਊਗਾ। ਤੇ ਇੱਧਰ ਦੇਖੀਏ ਮਾੜਾ ਜਿਹਾ ਜਾ ਕੇ। ਹਾਂ, ਦੇਖ ਸਕਦੇ ਹੋ ਇਹ ਬੀਹੜ ਨੇ, ਇਹਨਾਂ ਬੀਹੜਾਂ ਦੇ ਵਿੱਚ ਹੀ ਡਾਕੂ ਲੁਕੇ ਰਹਿੰਦੇ ਸੀਗੇ। ਤਾਂ ਜਦੋਂ ਮਹਾਰਾਜਾ ਕੀਰਤ ਸਿੰਘ ਇੱਥੋਂ ਚਲੇ ਗਏ, ਉਦੋਂ ਬਾਅਦ ਚ ਇਸ ਸਥਾਨ ਦਾ ਮਹੱਤਵ ਵੀ ਘਟ ਗਿਆ ਸੀਗਾ। ਫਿਰ ਤਾਂ ਇੱਥੇ ਡਾਕੂ ਵਗੈਰਾ ਰਹਿਣ ਲੱਗ ਗਏ ਸੀਗੇ। ਹਾਂ, ਆਪਾਂ ਇੱਧਰ ਆ ਗਏ ਆ। ਇਹ ਥਾਂ ਤੇ ਮਤਲਬ ਅਲੱਗ-ਅਲੱਗ ਆ ਵੀ ਇੱਕ ਟਰੈਕ ਬਣਿਆ ਹੋਇਆ ਵਾ ਕਿਲੇ ਦੇ ਦੂਜੇ ਪਾਸੇ ਭਾਗ ਤੇ ਜਾਣ ਵਾਲੇ ਪਾਸੇ। ਤੇ ਚਾਰੇ ਪਾਸੇ ਨੂੰ ਕਿੱਕਰਾਂ ਬੇਰੀਆਂ, ਕਿੱਕਰਾਂ ਹੀ ਨਜ਼ਰ ਆਉਣਗੀਆਂ, ਕੰਡਿਆਲੀ ਕਿੱਕਰਾਂ ਤੇ ਕਰੋਂਦੇ ਵਗੈਰਾ ਤੁਹਾਨੂੰ ਸਾਫ਼ ਤੌਰ ਤੇ ਇਸ ਥਾਂ ਤੇ ਨਜ਼ਰ ਆਉਣਗੇ। ਆਹ ਦੇਖੋ ਇੱਧਰ, ਇਹ ਸ਼ੇਰਗੜ੍ਹ ਦਾ ਕਿਲੇ ਦੇ ਵਿੱਚ ਆਪਾਂ ਇਸ ਵਕਤ ਪਹੁੰਚੇ ਹੋਏ ਹਾਂ, ਬੀਹੜਾਂ ਦੇ ਵਿੱਚ। ਆ ਪੱਥਰਾਂ ਦਾ ਹੀ ਮਾੜਾ ਮਾੜਾ ਜਿਹਾ ਰਾਹ ਬਣਾਇਆ ਹੋਇਆ ਵਾ। ਇੱਧਰਲੇ ਪਾਸੇ ਆਮ ਤੌਰ ਤੇ ਕੋਈ ਆਉਂਦਾ ਨਹੀਂਗਾ। ਮੈਂ ਕਿਹਾ ਵੀ ਮੋਟੀ ਜਿਹੀ ਨਿਗਾਹ ਮਾਰ ਕੇ, ਤੇ ਕੋਈ ਹਥਿਆਰ ਵਗੈਰਾ ਕੋਈ ਹੋਵੇ ਨਾ ਤਾਂ ਆਇਓ ਤੁਸੀਂ ਇੱਧਰ ਨਾਲ, ਜੇ ਆਉਣਾ ਚਾਹੁੰਦੇ ਹੋਵੋ ਤਾਂ। ਤੇ ਇਸ ਏਰੀਏ 'ਚ ਸ਼ੇਰ ਚੀਤੇ ਵਗੈਰਾ ਆਮ ਹੁੰਦੇ ਸੀਗੇ। ਆਹ ਰਾਹ ਦੂਰ ਤੱਕ ਅਗਲੇ ਪਾਸੇ ਨੂੰ ਜਾਊਗਾ, ਦੂਰ ਤੱਕ ਉਹਦਾ ਟਰੈਕ ਬਣਿਆ ਹੋਇਆ ਆਪਾਂ ਦੇਖ ਸਕਦੇ ਹਾਂ। ਤਾਂ ਹੁਣ ਆਪਾਂ ਮੈਨੂੰ ਲੱਗਦਾ ਹੋਰ ਪਾਸੇ ਜਾ ਕੇ ਗੱਲਬਾਤ ਕਰਦੇ, ਕਿਉਂਕਿ ਇੱਧਰ ਤਾਂ ਸਾਰਾ ਜੰਗਲ ਹੀ ਜੰਗਲ ਆ। ਕਿਸੇ ਸਮੇਂ ਧੌਲਪੁਰ ਰਿਆਸਤ ਭਰਤਪੁਰ ਰਿਆਸਤ ਦੇ ਨਾਲ ਜੁੜੀ ਹੋਈ ਰਿਆਸਤ ਹੀ ਸੀ। ਇੱਥੋਂ ਦਾ ਆਖਰੀ ਰਾਜਾ ਉਦੇ ਭਾਨ ਸਿੰਘ ਹੋਇਆ ਤੇ 1806 ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਇਸ ਨੂੰ ਰਿਆਸਤ ਘੋਸ਼ਿਤ ਕੀਤਾ ਸੀ। ਉਦੋਂ ਕੀਰਤ ਸਿੰਘ ਰਾਜਾ ਹੁੰਦਾ ਸੀਗਾ। ਤਾਂ ਸਮੇਂ-ਸਮੇਂ ਤੇ ਰਾਜੇ ਬਦਲਦੇ ਗਏ, ਰਾਜ ਭਾਗ ਖਾਲੀ ਹੁੰਦੇ ਗਏ। ਇਹ ਕਿਲੇ ਨਿਸ਼ਾਨੀਆਂ ਵਜੋਂ ਹਜੇ ਵੀ ਪਏ ਨੇ। ਇਹ ਸੀ ਸ਼ੇਰਗੜ੍ਹ ਦਾ killa. ਧੌਲਪੁਰ ਜਿਹੜਾ ਸ਼ਹਿਰ ਸੀ, ਧਵਲ ਦੇਵ ਨੇ ਵਸਾਇਆ ਸੀ। ਉਹਨੇ ਧਵਲਪੁਰੀ ਨਾਂ ਦੀ ਨਗਰੀ ਵਸਾਈ ਸੀ, ਜਿੱਥੋਂ ਹੌਲੀ ਹੌਲੀ ਨਾਂ ਵਿਗੜਦਾ ਹੋਇਆ ਧੌਲਪੁਰ ਹੋ ਗਿਆ। ਇਸ ਵੀਡੀਓ ਬਣਾਉਣ ਦੇ ਵਿੱਚ ਆਪਣਾ ਸਾਥ ਕਿਹਨੇ ਕਿਹਨੇ ਦਿੱਤਾ ਵਾ? ਬਾਈ ਰਾਜਵੀਰ ਬੈਂਸ ਪਿੰਡ ਰੂਹ ਤੋਂ ਨਾਲ ਹੀ ਆ, ਤੇ ਬਾਈ ਗੁਰਮਨ ਵੀਰਾ ਲੱਗਦਾ ਇਹ ਛੋਟਾ, ਤੇ ਇਹਨੇ ਬਹੁਤ ਸਾਥ ਦਿੱਤੀ। ਕੋਲ ਪਾਣੀ ਦੀ ਸੇਵਾ ਸੀ, ਗਲਾ ਸੁੱਕ ਜਾਂਦਾ ਸੀ ਤੇ ਪਾਣੀ ਦਾ ਪ੍ਰਬੰਧ ਕਰਦਾ ਸੀਗਾ। ਸੋ ਸਖਤ ਡਿਊਟੀ ਰਹੀ ਆ। ਤਹਿ ਦਿਲੋਂ ਧੰਨਵਾਦ, ਇਹਦੇ ਡੈਡੀ ਦਾ ਵੀ ਧੰਨਵਾਦ, ਉਹ ਰਾਹ ਚੋਂ ਚਲੇ ਗਿਆ ਸੀ, ਇਹਨੂੰ ਕੰਮ ਪੈ ਗਿਆ ਸੀ। ਇਹ ਸ਼ੇਰਗੜ੍ਹ ਦਾ killa ਫਿਲਮਾਇਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।